ਸੈਪਟੈਂਬਰ ਗਿਆਰਾਂ ਤੋਂ ਬਾਅਦ ਹੁਣ ਜਿਹੜੀ ਕ- ਰਾਤੀ ਨੈਸ਼ਨਲ ਨਿਊਜ਼ ਸੀਗੀ ਸਾਡੀ A B C ਦੀ, ਨਿਊਯਾਰਕ ਤੋਂ ਚੱਲਦੀ ਸਾਢੇ ਛੇ ਸਾਡੇ ਈਸਟਰਨ ਟਾਈਮ ਦੇ ਮੁਤਾਬਕ, ਉਹਦੇ ਵਿੱਚ ਸਪੈਸ਼ਲ ਇਹਨਾਂ ਦੀ ਫੋਟੋਆਂ ਸ਼ੋਅ ਕੀਤੀਆਂ ਗਈਆਂ ਜੀ ਟੀਵੀ ਤੇ ਦੋਨਾਂ ਦੀਆਂ, ਜਿਹੜਾ ਪਹਿਲਾਂ ਹੋਇਆ ਸੀ ਉਹਦੀ ਵੀ, ਫਲੋਰੀਡਾ ਦੀ ਇਹਦੀ ਵੀ, ਤੇ ਪਗੜੀ ਧਾਰੀਆਂ। ਅੱਜ ਜਦੋਂ ਅਸੀਂ ਜੌਬ ਤੇ ਆਏ ਸਵੇਰੇ ਨੌਂ ਵਜੇ ਆਫਿਸ ਦੇ ਵਿੱਚ, ਉਹਨਾਂ ਨੇ ਸਪੈਸ਼ਲ ਇਹੀ ਪੁੱਛਿਆ ਕਿ ਸਿੰਘ, your community are you okay?
ਹੂੰ
ਮਤਲਬ ਉਹ ਡਰੱਗ ਦਾ ਜਿਸ ਤਰ੍ਹਾਂ ਉਹਨਾਂ ਨੇ ਮੈਂਸ਼ਨ ਕੀਤਾ ਤੇ ਬੜਾ ਦੁਖੀ ਮਤਲਬ ਮਨ ਹੋਇਆ ਜੀ। ਨੰਬਰ ਦੋ ਤੇ ਵੀਰ ਜੀ, ਇਹ ਸਾਡਾ ਜਿਸ ਤਰ੍ਹਾਂ ਪਹਿਲੇ ਕਾਲਰ ਕਹਿ ਕੇ ਗਏ ਨਾ, ਜਿਹੜੇ ਪੁਰਾਣੇ ਬੰਦਿਆਂ ਦੇ ਵਿੱਚੋਂ ਉਹਨਾਂ ਨੇ ਜਿਸ ਤਰ੍ਹਾਂ ਦਾ ਇੱਥੇ ਵਪਾਰ ਸ਼ੁਰੂ ਕਰਿਆ ਹੋਇਆ, ਸਪੈਸ਼ਲ ਐਡ ਆਂਦੀ ਸੀ ਵੀਰ ਜੀ, ਆ ਤੁਸੀਂ ਪਿਛਲੀਆਂ ਦੋ ਚਾਰ ਸਾਲਾਂ ਦੇਖ ਲਓ, ਉਹ ਕਹਿੰਦੇ ਵੀ ਤੁਸੀਂ ਏਅਰਪੋਰਟ ਤੋਂ ਤੁਹਾਨੂੰ ਅਸੀਂ ਪਿਕ ਕਰਾਂਗੇ ਜੇ ਤੁਸੀਂ ਇੰਡੀਆ ਤੋਂ ਆ ਰਹੇ ਆ, ਸਾਡਾ ਸਕੂਲ ਚੱਲਦਾ, ਉੱਥੇ ਰਹਿਣ ਦਾ ਪ੍ਰਬੰਧ ਹੈ, ਇੱਕ ਹਫ਼ਤੇ ਤੁਹਾਨੂੰ ਟਰੱਕ ਚੜਾ ਦਾਂਗੇ। ਕੋਈ ਕਹਿੰਦਾ ਦੋ ਹਫ਼ਤਿਆਂ ਟਰੱਕ ਚੜਾ ਦਾਂਗੇ। ਜਿਹੜੇ ਇੱਕ ਜਾਂ ਦੋ ਹਫ਼ਤਿਆਂ ਦੇ ਟਰੱਕ ਤੇ ਚੜਾਉਂਦੇ ਸੀਗੇ, ਉਹਨਾਂ ਨੇ ਇਹੀ ਹਾਲ ਕਰਨੇ ਆ ਜੀ। ਬਹੁਤ ਦੁੱਖ ਲੱਗਿਆ ਵੀਰ ਜੀ, ਮਤਲਬ ਅਹ, ਸਾਡੇ ਬੱਚੇ ਵੀ ਨਰਵਸ ਆਉਣ ਵੀ ਸਾਨੂੰ ਵੀ, ਕਿਉਂਕਿ ਉਹ ਕੇਸ ਹਾਂਜੀ।
ਬਿਲਕੁਲ ਠੀਕ ਹੈ। Thank you, thank you. ਤੁਹਾਡੀ ਜਿਹੜੀ ਜਿਹੜੀ ਚਿੰਤਾ ਤੁਸੀਂ ਜਤਾ ਰਹੇ ਜੇ, ਮੇਰੀ ਪੂਰੀ ਹਮਦਰਦੀ ਤੁਹਾਡੇ ਨਾਲ, ਮੈਂ ਅੰਡਰਸਟੈਂਡ ਕਰ ਸਕਦਾ ਬਿਲਕੁਲ।
ਓਕੇ ਵੀਰ ਜੀ।
Thank you.